ਖੇਤੀਬਾੜੀ ਵਿੱਚ ਫ਼ਸਲ ਵਿਭਿੰਨਤਾ ਦੀ ਬੜੀ ਅਹਿਮ ਭੂਮਿਕਾ ਹੈ। ਪੰਜਾਬ ਦੇ ਬਹੁਤ ਸਾਰੇ ਕਿਸਾਨ ਹੁਣ ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਪੂਰੀ ਤਰ੍ਹਾਂ ਬਾਹਰ ਆ ਚੁੱਕੇ ਨੇ। ਕਿਸਾਨਾਂ ਵੱਲੋਂ ਵਪਾਰਕ ਪੱਧਰ ਤੇ ਸਬਜ਼ੀਆਂ, ਬਾਗਬਾਨੀ, ਤੇਲ ਬੀਜ ਫਸਲਾਂ, ਦਾਲਾਂ ਆਦਿ ਦੀ ਕਾਸ਼ਤ ਕਰਕੇ ਆਪਣੀ ਆਮਦਨ ਵਿੱਚ ਵਾਧਾ ਕੀਤਾ ਜਾ ਰਿਹਾ ਹੈ।
ਮੈਂ ਭਗਵੰਤਵੀਰ ਸਿੰਘ ਭੁੱਲਰ, ਪਿੰਡ ਟਾਹਲੀ ਸਾਹਿਬ, ਕਰਤਾਰਪੁਰ ਦਾ ਰਹਿਣ ਵਾਲਾ। ਅਸੀਂ ਇੱਥੇ ਆਪਣੀ ਪਰਿਵਾਰਕ ਜਿਹੜੀ ਜ਼ਮੀਨ ਆ, 20 ਕੁ ਏਕੜ ਜ਼ਮੀਨ ਦੇ ਵਿੱਚ ਅਸੀਂ ਖੇਤੀ ਕਰਦੇ ਹਾਂ। ਸਬਜ਼ੀਆਂ, ਆਲੂ, ਮੱਕੀ ਅਤੇ ਬਾਸਮਤੀ ਜਾਂ ਪਰਮਲ ਦੀ ਸਰਕਲ ਦੇ ਵਿੱਚ ਖੇਤੀ ਕਰ ਰਹੇ ਹਾਂ। ਆਲੂਆਂ ਤੋਂ ਬਾਅਦ ਹੁਣ ਮੱਕੀ ਬੀਜਣ ਦਾ ਟਾਈਮ ਲੱਗ ਗਿਆ, ਉਹਦੀ ਤਿਆਰੀ ਹੁਣ ਚੱਲ ਰਹੀ ਆ ਮੱਕੀ ਦੀ। ਉਹਦਾ ਵੀ ਸੀਡ ਮਤਲਬ ਕਿ ਕਾਫੀ ਕੋਸਟਲੀ ਆ। ਮੱਕੀ ਦਾ ਜਿਹੜਾ ਹਾਈਬ੍ਰਿਡ ਸੀਡ ਆ, ਕਾਫੀ ਕੋਸਟਲੀ ਆ। ਅਸੀਂ ਪਰੰਪਰਾਗਤ ਖੇਤੀ ਛੱਡ ਕੇ ਅਸੀਂ ਸਬਜ਼ੀਆਂ ਦੇ ਵਿੱਚ ਆਉਣਾ ਚਾਹੁੰਦੇ ਹਾਂ, ਪਰ ਸਬਜ਼ੀਆਂ ਦੇ ਰੇਟ ਜਦੋਂ ਸੀਜ਼ਨ ਦੇ ਵਿੱਚ ਬਿਲਕੁਲ ਹੀ ਡਿੱਗ ਪੈਂਦੇ ਆ ਅਤੇ ਉਹਨਾਂ ਦੀ ਕੋਸਟ ਵੀ ਜਿਹੜਾ ਖਰਚਾ ਆਇਆ ਹੁੰਦਾ, ਉਹ ਵੀ ਨਹੀਂ ਪੂਰੇ ਕਈ ਵਾਰੀ ਹੁੰਦੇ। ਬਾਕੀ ਤਜਰਬੇ ਆਪਣੀ ਜ਼ਿੰਦਗੀ ਵਿੱਚ ਅਸੀਂ ਬੜੇ ਕੀਤੇ ਆ ਜੀ, ਬਾਗ ਵੀ ਲਾਏ ਆ। ਅਸੀਂ ਆਪਣੀ ਮੰਡੀ ਵਿੱਚ ਸਬਜ਼ੀ ਲੈ ਕੇ ਜਾਂਦੇ ਰਹੇ, ਆਪ ਖੁਦ ਵੇਚ ਕੇ ਵੀ ਦੇਖੀ ਆ ਜੀ। ਪਿਛਲੇ ਸਾਲਾਂ ਦੇ ਵਿੱਚ ਅਸੀਂ ਬਾਗ ਦੇ ਬਾਰੇ ਸੋਚਿਆ ਸੀਗਾ ਕਿ ਆੜੂ ਦਾ ਬਾਗ ਲਾਇਆ ਜਾਵੇ, ਜਿਸ ਦੇ ਲਈ ਮੈਂ ਕਾਫੀ ਦੂਰ ਤਾਈਂ ਜਾ ਕੇ ਆੜੂ ਦੀਆਂ ਤਿੰਨ ਵਰਾਇਟੀਆਂ ਅਸੀਂ ਲਿਆ ਕੇ ਲਾਈਆਂ ਜੀ। ਉਹ ਦੇਖ ਰਹੇ ਹਾਂ ਕਿ ਜਿਹਦੇ ਕਿਹੜੀ ਕਾਮਯਾਬ ਹੋ ਰਹੀ ਆ। ਬਾਗਬਾਨੀ ਮਹਿਕਮੇ ਵਾਲੇ ਨੇ ਸਾਨੂੰ ਉਹਦੇ ਬੂਟੇ ਥੋੜ੍ਹੇ ਜਿਹੇ ਦਿੱਤੇ ਸੀਗੇ ਜੀ, ਸ਼ਾਨੇ ਪੰਜਾਬ ਦੇ ਜੀ। ਉਹਨੂੰ ਇਸ ਵਾਰ ਦੇਖਾਂਗੇ ਕਿੱਦਾਂ ਦਾ ਫਰੂਟ ਆਉਂਦਾ, ਫਿਰ ਠੀਕ ਰਹਿ ਗਿਆ ਤੇ ਅਸੀਂ ਇਹਨੂੰ 4 ਜਾਂ 5 ਏਕੜ 'ਚ ਆੜੂ ਦਾ ਬਾਗ ਜ਼ਰੂਰ ਅਗਲੇ ਸਾਲ ਲਾਵਾਂਗੇ ਜੀ। ਸਾਡੇ ਕੋਲ ਨਾਖ ਦੇ ਬੂਟੇ ਵੀ ਆ, ਅੰਬ ਵੀ ਇੱਥੇ ਹੈਗਾ ਘਰ ਲਈ ਕਾਫੀ, ਤਿੰਨ ਚਾਰ ਬੂਟੇ ਅੰਬ ਦੇ ਲਾਏ ਹੋਏ ਆ ਜਿਹੜੇ ਵਧੀਆ ਫਲ ਦੇ ਰਹੇ ਆ ਜੀ। ਚਾਰ ਕੁ ਬੂਟੇ ਦੁਸਹਿਰੀ ਦੇ ਆ ਜੀ, ਅਮਰਪਾਲੀ ਆ ਅਤੇ ਹਰਿਆਣੇ ਪੁੰਗੇ ਤੋਂ ਅਸੀਂ ਉਹਨਾਂ ਨੇ ਦੇਸੀ ਅੰਬ ਦੀਆਂ ਵੀ ਦੋ ਤਿੰਨ ਵਰਾਇਟੀਆਂ ਦਿੱਤੀਆਂ ਸੀ, ਜਿਹੜੀਆਂ ਬਹੁਤ ਵਧੀਆ ਫਲ ਦੇ ਰਹੀਆਂ ਆ। ਘਰੇਲੂ ਆਪਣੀ ਖਾਣ ਲਈ ਵੀ ਸਬਜ਼ੀ ਅਸੀਂ ਖੁਦ ਦੀ ਕਰ ਲਈ ਦੀ ਹੈ ਜੀ, ਜਿਹੜੀ ਤਕਰੀਬਨ ਸਾਡੀ ਜਿਹੜੀ ਰਸੋਈ ਬਾਹਰੋਂ ਸਾਨੂੰ ਨਹੀਂ ਲੈਣਾ ਪੈਂਦਾ। ਜ਼ਿਆਦਾ ਤੋਂ ਜ਼ਿਆਦਾ ਪਿਆਜ਼ ਟਮਾਟਰ ਲੈ ਕੇ ਆਈਦਾ, ਬਾਕੀ ਸਭ ਕੁਝ ਘਰ ਦਾ ਆ ਜੀ। ਅਸੀਂ ਸ਼ੁਰੂ ਤੋਂ ਹੀ ਆਲੂ ਆਪਣੇ ਫੈਮਿਲੀ ਵਿੱਚ ਸਾਡੇ ਫਾਦਰ ਸਾਹਿਬ ਲਾਉਂਦੇ ਆ ਰਹੇ ਆ, ਅਸੀਂ ਵੀ ਉਹਨੂੰ ਰੈਗੂਲਰ ਰੱਖਿਆ ਹੈ ਜੀ। ਅਤੇ ਹੁਣ ਇਸ ਵੇਲੇ ਆਲੂ ਦੀਆਂ ਵੇਲਾਂ ਕੱਟ ਦਿੱਤੀਆਂ ਹੈ ਜੀ।
ਤੇ ਇਹਦੀ ਹਾਰਵੈਸਟਿੰਗ ਜ਼ਿਆਦਾ ਤੋਂ ਜ਼ਿਆਦਾ 10 ਦਿਨ ਵਿੱਚ ਸ਼ੁਰੂ ਹੋ ਜਾਣੀ ਆ। ਜਿਹੜੀ ਆਲੂ ਪੱਟ ਕੇ ਉਸ ਤੋਂ ਬਾਅਦ ਮੱਕੀ ਦੀ ਤਿਆਰੀ ਸ਼ੁਰੂ ਹੋ ਜਾਣੀ ਹੈ, ਨਾਲ ਹੀ ਮੱਕੀ ਦੀ ਬਿਜਾਈ ਸ਼ੁਰੂ ਹੋ ਜਾਣੀ ਹੈ ਜੀ।
ਮੈਂ ਸੁਖਦੇਵ ਸਿੰਘ ਭੁੱਲਰ। ਅਸੀਂ ਪਹਿਲਾਂ ਟਾਈਮ ਦੇ ਵਿੱਚ ਸਬਜ਼ੀਆਂ ਬੀਜਦੇ ਸੀਗੇ। ਸਾਡਾ ਇੱਕ ਫਾਰਮ ਇੱਥੇ ਹੈ, ਇੱਕ ਪਿੰਡ ਸੂਰੇ 'ਚ ਆ। ਪਹਿਲਾਂ ਜਿਹੜੇ ਸਬਜ਼ੀਆਂ ਦੇ ਵਿੱਚ ਜਿਹੜਾ ਸੀਗਾ, ਅਸੀਂ ਟਮਾਟਰ ਵੀ ਬੀਜਦੇ ਰਹੇ ਹਾਂ, ਮਟਰ ਵੀ ਬੀਜਦੇ ਰਹੇ ਹਾਂ, ਹੋਰ ਵੀ ਬੀਜਦੇ ਰਹੇ ਹਾਂ, ਅਤੇ ਉਹਦੇ ਇੰਡਸਟਰੀ ਲੱਗਣ ਨਾਲ ਸਾਨੂੰ ਕਾਫੀ ਫਾਇਦਾ ਰਿਹਾ। ਲੇਕਿਨ ਉਹ ਬੰਦ ਹੋਣ ਨਾਲ ਤੋਂ ਉਹ ਤੋਂ ਬਾਅਦ ਅਸੀਂ ਸਬਜ਼ੀਆਂ 'ਚ ਘਟਾ ਦਿੱਤੀਆਂ। ਹੁਣ ਅਸੀਂ ਇਸ ਫਸਲ ਦੇ ਵਿੱਚ ਸਿਰਫ ਆਲੂ ਪੱਟ ਕੇ ਮੁੜ ਕੇ ਫਰਵਰੀ ਵਿੱਚ ਮੱਕੀ ਬੀਜਦੇ ਹਾਂ। ਮੱਕੀ ਜਿਹੜੀ ਆ ਇਸ ਵੇਲੇ ਠੀਕ ਪੈਸੇ ਦਿੰਦੀ ਆ, ਲੇਕਿਨ ਉਹਦੀ ਇੰਡਸਟਰੀ ਜਾਂ ਗੌਰਮੈਂਟ ਸਪੋਰਟ ਪ੍ਰਾਈਸ ਨਾ ਹੋਣ ਦੇ ਕਰਕੇ ਕਈ ਵਾਰੀ ਕਾਫੀ ਸਸਤੀ ਵਿਕਦੀ ਆ, ਕਈ ਵਾਰੀ ਠੀਕ ਰੇਟ 'ਤੇ ਵਿਕ ਜਾਂਦੀ ਆ। ਅਤੇ ਜੇ ਸਰਕਾਰ ਇਹਦੀ ਸਪੋਰਟ ਪ੍ਰਾਈਸ ਦੇਵੇ ਤਾਂ ਜ਼ਿਮੀਂਦਾਰ ਇਹਨੂੰ ਕਾਫੀ ਬੀਜੇ ਅਤੇ ਕਾਫੀ ਇਹ ਝਾੜ ਦਿੰਦੀ ਆ। ਉਸ ਤੋਂ ਬਾਅਦ ਅਸੀਂ ਮੱਕੀ ਵੱਢਣ ਤੋਂ ਬਾਅਦ ਫਿਰ ਝੋਨਾ ਬੀਜ ਲੈਂਦੇ ਹਾਂ। ਝੋਨਾ ਸਾਡੇ ਇੱਥੇ ਕਾਫੀ ਚੰਗਾ ਆ, ਪੈਸਾ ਵੀ ਦਿੰਦਾ ਆ, ਲੇਕਿਨ ਦੁਆਬੇ ਦੇ ਵਿੱਚ ਪਾਣੀ ਜ਼ਿਆਦਾ ਲੱਗਣ ਦੇ ਕਰਕੇ ਵਾਟਰ ਲੈਵਲ ਨੂੰ ਡਾਊਨ ਜਾ ਰਿਹਾ। ਇਸ ਕਰਕੇ ਸਾਡੀ ਬੇਨਤੀ ਹੈ ਵੀ ਇਹਦੀ ਥਾਂ ਕੋਈ ਹੋਰ ਕੋਈ ਯੂਨੀਵਰਸਿਟੀ ਵਾਲੇ ਕੋਈ ਸਾਨੂੰ ਫਸਲ ਦੇਣ, ਜਿਹੜੀ ਅਸੀਂ ਲਾਈਏ ਤਾਂ ਸਾਡਾ ਜਿਹੜਾ ਵਾਟਰ ਲੈਵਲ ਨੂੰ ਬਾਹਲਾ ਫਰਕ ਨਾ ਪਵੇ। ਬਾਕੀ ਜਿਹੜੇ ਸਰਕਾਰ ਕੋਲ ਸਾਡੀ ਬੇਨਤੀ ਇਹ ਆ ਵੀ ਸਾਨੂੰ ਸਬਸਿਡੀਆਂ ਦੇ ਬਗੈਰ ਰੇਟ ਸਹੀ ਦੇਵੇ ਸਰ ਸਾਨੂੰ, ਯਾਨੀ ਕਿ ਰੇਟ ਸਹੀ ਹੋਵੇ ਤਾਂ ਫਿਰ ਅਸੀਂ ਜ਼ਿਮੀਂਦਾਰ ਖੁਸ਼ਹਾਲ ਵੀ ਹੋ ਸਕਦਾ ਅਤੇ ਅਗਾਂਹ ਫਸਲ ਵੀ ਚੰਗੀ ਬੀਜ ਸਕਦਾ। ਅਤੇ ਜੇ ਇਹਦੇ ਕਣਕ ਦੇ ਰੇਟ ਚੰਗਾ ਹੋਊਗਾ ਤਾਂ ਅਸੀਂ ਉਹਨੂੰ ਵੱਧ ਤੋਂ ਵੱਧ ਬੀਜਾਂਗੇ, ਵੱਧ ਤੋਂ ਵੱਧ ਉਹਦੀ ਸੇਵਾ ਕਰਾਂਗੇ। ਇਸ ਕਰਕੇ ਸਾਨੂੰ ਇਹ ਹੀ ਆ ਵੀ ਉਹਦੀ ਸਪੋਰਟ ਪ੍ਰਾਈਸ ਵੀ ਹੋਵੇ, ਲੇਕਿਨ ਇਹ ਆ ਵੀ ਸਾਨੂੰ ਸਬਸਿਡੀ ਦੀ ਬਾਹਲੀ ਲੋੜ ਨਹੀਂ। ਸਬਜ਼ੀਆਂ ਦੇ 'ਚ ਜ਼ਿਮੀਂਦਾਰ ਨੂੰ ਕਾਫੀ ਫਾਇਦਾ ਆ, ਅਸੀਂ ਲਾਉਂਦੇ ਵੀ ਰਹੇ ਹਾਂ, ਲੇਕਿਨ ਉਹਦੇ 'ਚ ਲੇਬਰ ਦਾ ਖਰਚਾ ਲੇਕਿਨ ਤਾਂ ਬਹੁਤ ਆ। ਲੇਕਿਨ ਜੇ ਸਰਕਾਰ ਇੰਡਸਟਰੀ ਬਣਾ ਲਾ ਦੇਵੇ ਉਹਦੇ ਨਾਲ, ਉਹਦੇ ਨਾਲ ਪ੍ਰੋਸੈਸ ਸਾਡੀ ਸਬਜ਼ੀ ਦੇ ਪ੍ਰੋਸੈਸ ਹੁੰਦਾ ਹੋਵੇ, ਕਈ ਵਾਰ ਬਹੁਤ ਮੰਦਾ ਹੋ ਜਾਂਦਾ। ਜਿੱਦਾਂ ਇਸ ਸਾਲ ਸਾਡਾ ਜਿਹੜਾ ਆਲੂ ਆ 200 ਰੁਪਈਆ ਪੈਕਟ ਵਿਕ, ਯਾਨੀ ਕਿ 400 ਰੁਪਈਆ ਕੁਇੰਟਲ, 450 ਰੁਪਈਆ ਕੁਇੰਟਲ ਵਿਕ ਰਿਹਾ, ਜਿਹਦੇ ਸਾਡੇ ਇਹਦੇ ਵਿੱਚ ਜਿਹੜੀ ਲਾਗਤ ਮੁੱਲ ਨਹੀਂ ਮੁੜਦਾ ਪਿਆ। ਜੇ ਸਰਕਾਰ ਇਹ ਇੰਡਸਟਰੀ ਲੱਗੀ ਹੋਵੇ, ਇਹਨੂੰ ਖਰੀਦੇ ਸਹੀ ਰੇਟ ਦੇ ਉੱਤੇ, ਅਤੇ ਸਾਨੂੰ ਅਗਾਂਹ ਇੰਨਾ ਮੰਦਾ ਨਾ ਝੱਲਣਾ ਪਵੇ। ਜਿਹੜਾ ਆਲੂ ਆ ਜੀ, ਅਸੀਂ ਸਤੰਬਰ ਦੇ ਵਿੱਚ ਅੱਗੇ ਪਹਿਲਾਂ ਤਾਂ ਬੀਜਦੇ ਹੁੰਦੇ ਸੀਗੇ, 16 ਸਤੰਬਰ ਜਾਂ 20 ਸਤੰਬਰ ਨੂੰ ਸ਼ੁਰੂ ਕਰ ਦਿੰਦੇ ਸੀਗੇ। ਹੁਣ ਇਸ ਵੇਲੇ ਅਕਤੂਬਰ ਦੇ ਵਿੱਚ ਇਹਦੀ ਲੁਆਈ ਸ਼ੁਰੂ ਕਰਦੇ ਹਾਂ।
ਇਹਦੇ ਵਿੱਚ ਖਾਦ ਦੀ ਕਾਫੀ ਲਾਗਤ ਆਉਂਦੀ ਆ। ਇਹਦੇ 'ਚ ਤਕਰੀਬਨ ਦੋ ਬੋਰੇ ਡਾਏ ਦੇ ਅਸੀਂ ਪਰ ਏਕੜ ਪਾਉਂਦੇ ਹਾਂ। ਬਾਕੀ ਉਹਨੂੰ ਕਿਸਾਨ ਖਾਦ ਉਹਦੇ ਪਾਉਂਦੇ ਹਾਂ ਦੋ ਬੋਰੇ। ਉਸ ਤੋਂ ਬਾਅਦ ਫਿਰ ਇਹਨੂੰ ਉੱਤੇ ਪਹਿਲੀ ਗੁਡਾਈ ਦੇ ਵਿੱਚ ਇਹਨੂੰ ਇੱਕ ਬੋਰਾ ਯੂਰੀਏ ਦਾ ਜਾਂ ਡੇਢ ਬੋਰਾ ਯੂਰੀਏ ਦਾ ਅਸੀਂ ਪਾਉਣਾ ਪੈਂਦਾ ਸਾਨੂੰ। ਅਤੇ ਇਹ ਲਾਗਤ ਕਾਫੀ, ਲੇਕਿਨ ਕਈ ਵਾਰੀ ਇਹ ਸਰਕਾਰ ਸਾਨੂੰ ਜਿਹੜੀ ਆ ਟਾਈਮ ਸਿਰ ਜੇ ਡਾਏ ਦੀ ਪ੍ਰੋਬਲਮ ਬਹੁਤ ਸਾਨੂੰ ਆਉਂਦੀ ਆ, ਡਾਇਆ ਜਿਹੜੀ ਆ ਸਹੀ ਟਾਈਮ 'ਤੇ ਸਾਨੂੰ ਮਿਲਦੀ ਨਹੀਂ। ਜਿਹੜੀ ਇਸ ਤੋਂ ਬਾਅਦ ਅਸੀਂ ਜਿਹੜੇ ਕਿ ਮੱਕੀ ਬੀਜ ਦਿੰਦੇ ਹਾਂ। ਇਹ ਫਰਵਰੀ 'ਚ ਮੱਕੀ ਬੀਜ ਦਿੰਦੇ ਹਾਂ। ਮੱਕੀ ਨੂੰ ਪਾਣੀ ਕਾਫੀ ਲਾਉਣਾ ਪੈਂਦਾ, ਲੇਕਿਨ ਇਹਦੇ ਸਾਨੂੰ ਜਿਹੜੀਆਂ ਹੁਣ ਨਵੀਆਂ ਵਰਾਇਟੀਆਂ ਆਈਆਂ ਆ, ਇਹਦੇ 'ਚ ਮੱਕੀ ਦਾ ਝਾੜ ਕਾਫੀ ਮਿਲ ਜਾਂਦਾ ਆ, ਬਹੁਤ ਝਾੜ ਨਿਕਲਦਾ। ਲੇਕਿਨ ਇਹ ਆ ਵੀ ਜੇ ਇਹਦੀ ਸਪੋਰਟ ਪ੍ਰਾਈਸ ਹੋਵੇ ਤਾਂ ਸਾਨੂੰ ਇਹਦੇ 'ਚ ਕਾਫੀ ਫਾਇਦਾ ਮਿਲ ਸਕਦਾ ਆ।
ਆਲੂਆਂ ਦੇ ਵਿੱਚ ਉੱਪਰ ਥੱਲੇ ਹੁੰਦਾ ਰਿਹਾ ਜੀ, ਕਦੀ ਰੇਟ ਚੰਗਾ ਵੀ ਮਿਲਦਾ ਰਿਹਾ ਆ। ਆਲੂਆਂ ਨੇ ਦਿੱਤਾ ਵੀ ਕਈ ਕੁਛ ਆ ਜੀ ਅਤੇ ਕਈ ਵਾਰੀ ਪੱਲਿਓਂ ਵੀ ਦੇਣੇ ਪਏ ਆ ਜੀ। ਅਤੇ ਬਾਕੀ ਖੇਤੀ ਜਿੱਦਾਂ ਪੁਰਾਣੇ ਬਜ਼ੁਰਗ ਕਹਿੰਦੇ ਸੀ, ਖੇਤੀ ਕਰਮਾ ਕਰਮਾ ਸੇਤੀ ਜੀ। ਮੈਂ ਆਪਣੇ ਖੇਤੀਬਾੜੀ ਮਹਿਕਮੇ ਨਾਲ ਉਹਨਾਂ ਨੇ ਜਿੱਦਾਂ ਮੈਨੂੰ ਗਾਈਡ ਕੀਤਾ ਕਿ ਤੁਸੀਂ ਜਿਹੜੀ ਝੋਨੇ ਤੋਂ ਬਾਅਦ ਕਣਕ ਬੀਜਦੇ ਆ, ਉਹ ਜ਼ਰੂਰ ਪਰਾਲੀ ਦੇ ਵਿੱਚ ਬੀਜੋ ਜੀ, ਖੜ੍ਹੀ ਪਰਾਲੀ ਦੇ ਵਿੱਚ। ਮੈਂ ਉਹਨਾਂ ਦੇ ਕਹੇ ਅਨੁਸਾਰ ਫਿਰ ਹੈਪੀ ਸੀਡਰ ਨਾਲ ਥੋੜ੍ਹੀ ਜਿਹੀ ਕਣਕ ਬੀਜੀ, ਥੋੜ੍ਹੀ ਜਿਹੀ ਸੁਪਰ ਸੀਡਰ ਨਾਲ ਬੀਜੀ ਆ। ਹੈਪੀ ਸੀਡਰ ਨਾਲ ਜਿਹੜੀ ਬੀਜੀ ਹੋਈ ਕਣਕ ਮੇਰੀ ਇਸ ਵਾਰ ਬਹੁਤ ਵਧੀਆ ਆ। ਮੈਂ ਸੁਪਰ ਸੀਡਰ ਨਾਲੋਂ ਵੀ ਜ਼ਿਆਦਾ ਮੈਨੂੰ ਹੈਪੀ ਸੀਡਰ ਵਾਲੀ ਕਣਕ ਜ਼ਿਆਦਾ ਠੀਕ ਲੱਗ ਰਹੀ ਆ। ਉਹ ਇੱਕ ਤਾਂ ਉੱਤੇ ਖਰਚਾ ਘੱਟ ਆਇਆ ਜੀ, ਉਹ ਜਲਦੀ ਮਤਲਬ ਕਿ ਉਹ ਕੰਬਾਈਨ ਵਾਲਾ ਵੱਢ ਕੇ ਗਿਆ ਅਤੇ ਅਸੀਂ ਤੀਜੇ ਚੌਥੇ ਦਿਨ ਉਹ ਕਣਕ ਹੈਪੀ ਸੀਡਰ ਨਾਲ ਬੀਜ ਦਿੱਤੀ ਸੀਗੀ। ਉਹਦੇ ਨਾਲ ਇੱਕ ਜ਼ਿਆਦਾ ਪਛੇਤੀ ਵੀ ਨਹੀਂ ਹੋਈ ਜੀ ਅਤੇ ਖਰਚਾ ਉੱਤੇ ਆਇਆ ਸਾਰਾ ਜੀ, ਜੋ ਡੀਜ਼ਲ ਲੱਗਾ, ਮਸ਼ੀਨ ਮੈਨੂੰ ਮਹਿਕਮੇ ਨੇ ਦੇ ਦਿੱਤੀ ਸੀਗੀ, ਮੇਰਾ ਉਹ ਡੀਜ਼ਲ ਜਿਹੜਾ ਲੱਗਾ ਉਹੀ ਆਈ ਖਰਚਾ। ਅਤੇ ਤਕਰੀਬਨ ਸਵਾ ਕੁ ਬੋਰਾ DAP ਦਾ ਕਿੱਲੇ ਦਾ ਪਾ ਕੇ ਅਤੇ 40 ਕਿਲੋ ਉਹਦੇ 'ਚ 20 10 ਕਿਲੋ ਵੱਧ ਪਾਇਆ, 50 ਕਿਲੋ ਪਿਆ ਜੀ। ਅਤੇ ਮੈਂ ਹੈਪੀ ਸੀਡਰ ਇੱਕ ਕਾਮਯਾਬ ਚੀਜ਼ ਹੈ ਜੇ ਉਹਨੂੰ ਸਹੀ ਵਰਤਿਆ ਜਾਵੇ ਜੀ। ਬਾਕੀ ਮਸ਼ੀਨਰੀ 'ਤੇ ਪੈਸਾ ਜ਼ਿਆਦਾ ਲਾਉਣ ਨਾਲੋਂ ਤੁਸੀਂ ਜੇ ਉਹਨੂੰ ਰੈਂਟ 'ਤੇ ਲੈ ਲਓ ਜਾਂ ਮਹਿਕਮੇ ਨਾਲ ਸੰਪਰਕ ਕਰੋ, ਉਹਨਾਂ ਕੋਲ ਮਸ਼ੀਨਾਂ ਸਾਰੀਆਂ ਹੈਗੀਆਂ, ਦਿੰਦੇ ਆ ਜੀ। ਅਤੇ ਜਦੋਂ ਸਾਨੂੰ ਲੋੜ ਪੈਂਦੀ ਅਸੀਂ ਕਹਿੰਦੇ ਹਾਂ, ਉਹ ਸਾਨੂੰ ਅਵੇਲੇਬਲ ਕਰਾ ਦਿੰਦੇ ਜਾਂ ਨੰਬਰ ਦੇ ਦਿੰਦੇ ਜੇ ਕੋਈ ਹੈਗਾ, ਜਾਂ ਉਹਨਾਂ ਕੋਲ ਹੋਵੇ ਉਹ ਦੇ ਦਿੰਦੇ ਆ ਜੀ। ਅਤੇ ਮਸ਼ੀਨਰੀ 'ਤੇ ਜਾਂ ਟਰੈਕਟਰਾਂ 'ਤੇ ਜ਼ਿਆਦਾ ਪੈਸਾ ਲਾਉਣ ਨਾਲੋਂ ਜੇ ਆਪਾਂ ਉਹਨੂੰ ਰੈਂਟ 'ਤੇ ਲੈ ਲਈਏ, ਜੇ ਤਾਂ ਹੁਣ 3-4 ਕਿੱਲੇ ਵਾਲਾ ਜੇ ਟਰੈਕਟਰ ਲਿਆ ਕੇ ਘਰ ਖੜ੍ਹਾ ਕਰ ਲੂਗਾ ਤਾਂ ਫਿਰ ਤਾਂ ਕਰਜ਼ੇ ਦੇ ਵਿੱਚ ਤਾਂ ਜਾਣਾ ਹੀ ਹੈ ਜੀ।
ਫਸਲ ਵਿਭਿੰਨਤਾ ਵਿੱਚ ਅੰਤਰ ਫਸਲਾਂ ਵੀ ਲਗਾਈਆਂ ਜਾ ਸਕਦੀਆਂ ਨੇ, ਜਿਸ ਵਿੱਚ ਇੱਕੋ ਸਮੇਂ ਇੱਕ ਤੋਂ ਜ਼ਿਆਦਾ ਫਸਲਾਂ ਤੋਂ ਉਤਪਾਦਨ ਲਿਆ ਜਾ ਸਕਦਾ ਹੈ ਅਤੇ ਮੁਨਾਫਾ ਵੀ ਦੁੱਗਣਾ ਤੇ ਤਿੱਗਣਾ ਹੁੰਦਾ ਹੈ। ਖਾਸ ਕਰ ਪੰਜਾਬ ਦੇ ਕੁਝ ਨੌਜਵਾਨ ਕਿਸਾਨ ਫਸਲ ਵਿਭਿੰਨਤਾ ਅਤੇ ਅੰਤਰ ਫਸਲਾਂ ਦੀ ਖੇਤੀ ਨੂੰ ਅਪਣਾ ਰਹੇ ਨੇ।
ਅਸੀਂ ਆਪਣੀਆਂ ਘਰ ਦੀਆਂ ਲੋੜਾਂ ਪੂਰੀਆਂ ਕਰਨ ਲਈ ਪਸ਼ੂ ਰੱਖੇ ਆ, ਜਿਹੜਾ ਉਹਨਾਂ ਦਾ ਦੁੱਧ ਵੱਧ ਜਾਂਦਾ ਆ, ਉਹ ਅਸੀਂ ਸ਼ਹਿਰ ਇੱਕ ਦੋ ਜਾਣਿਆਂ ਨੂੰ ਮਤਲਬ ਦੇ ਕੇ ਉਹਦੇ ਨਾਲ ਵੀ ਸਾਡਾ ਐਕਸਟਰਾ ਜਿਹੜਾ ਖਰਚੇ ਜਿਹੜੀਆਂ ਨਾ ਪੂਰੇ ਕਰ ਲਈਦੇ ਆ ਜੀ। ਲੋੜ ਦੇ ਲਈ ਅਸੀਂ ਆਪਣਾ ਥੋੜ੍ਹਾ ਜਿਹਾ ਪੋਲਟਰੀ ਫਾਰਮ ਦਾ ਵੀ ਰੱਖਿਆ ਹੋਇਆ ਹੈ ਜੀ, ਜਿਹਦੇ ਵਿੱਚ ਅਸੀਂ ਦੇਸੀ ਨਸਲ ਦੀਆਂ ਮੁਰਗੀਆਂ ਰੱਖੀਆਂ ਹੈ ਜੀ। ਸਾਨੂੰ ਖੇਤੀ ਤੋਂ ਇਲਾਵਾ ਜੇ ਹੋਰ ਵੀ ਕਿੱਤੇ ਵਿੱਚ ਜਾਈਏ, ਮੈਂ ਮੁਰਗੀ ਫਾਰਮ ਦਾ ਵੀ ਮੈਂ ਇੱਥੋਂ ਜਲੰਧਰ ਤੋਂ ਲਾਡੋਵਾਲੀ ਰੋਡ ਤੋਂ ਇਹਦਾ ਕੋਰਸ ਕੀਤਾ, ਪਰ ਉਹ ਥੋੜ੍ਹਾ ਜਿਹਾ ਕੁਛ ਮਜਬੂਰੀਆਂ ਹੋਣ ਕਰਕੇ ਮੈਂ ਸ਼ੁਰੂ ਨਹੀਂ ਕਰ ਸਕਿਆ। ਉਹ ਮੇਰਾ ਇਰਾਦਾ ਹੈ ਕਿ ਖੇਤੀ ਦੇ ਨਾਲ ਆਪਾਂ ਨੂੰ ਜ਼ਰੂਰ ਵੱਧ ਕੋਈ ਨਾ ਕੋਈ ਖੇਤੀ ਸਹਾਇਕ ਧੰਦਾ, ਜਿੱਦਾਂ ਸ਼ਹਿਦ ਦੀਆਂ ਮੱਖੀਆਂ ਦਾ ਹੁਣ ਸ਼ਹਿਦ ਦੀ ਬਹੁਤ ਡਿਮਾਂਡ ਆ ਜੀ। ਪਾਪਾ ਜੀ ਵੇਲੇ ਗੁੜ ਵਗੈਰਾ, ਸ਼ੱਕਰ ਵਗੈਰਾ ਘਰੇ ਹੀ ਕੱਢਦੇ ਹੁੰਦੇ ਸੀਗੇ ਜੀ। ਉਦੋਂ ਤਾਂ ਖਾਸ ਇਹਦਾ ਗੁੜ ਸ਼ੱਕਰ ਦਾ ਕੋਈ ਬਾਹਲਾ ਰੁਝਾਨ ਨਹੀਂ ਸੀ, ਖੰਡ ਦੀ ਡਿਮਾਂਡ ਜ਼ਿਆਦਾ ਸੀਗੀ, ਉਦੋਂ ਇੰਨਾ ਰੇਟ ਨਹੀਂ ਸੀ ਮਿਲਦਾ। ਹੁਣ ਤੁਸੀਂ ਚੰਗਾ ਗੁੜ ਲੈਣਾ ਹੋਵੇ, ਉਹ ਤੁਹਾਨੂੰ ਚੰਗਾ ਗੁੜ ਸ਼ੱਕਰ ਨਹੀਂ ਆਪਾਂ ਨੂੰ ਮਿਲਦੇ ਜੀ। ਤੋ ਇਹਦੀਆਂ ਹੀ ਆਪਾਂ ਘਰ ਬਣਾ ਕੇ ਵੇਚਣਾ ਸ਼ੁਰੂ ਕਰ ਲਈਏ ਤਾਂ ਮੈਂ ਤਾਂ ਕਹਾਂਗਾ ਕਿ ਇੱਕ ਬਹੁਤ ਆਪਣੇ ਲਈ ਚੰਗਾ ਕਿੱਤਾ ਆ। ਘਰ ਦੀ ਜ਼ਮੀਨ ਹੁੰਦੀ ਹੈ ਜੀ ਅਤੇ ਕਮਾਦ ਘਰ ਦਾ ਹੋਵੇ, ਤੁਸੀਂ ਇਹਨੂੰ ਵੀ ਸਹਾਇਕ ਕਿੱਤੇ ਵਜੋਂ ਆਪਾਂ ਅਪਣਾ ਸਕਦੇ ਹਾਂ ਜੀ। ਹੁਣ ਮੇਰੇ ਇੱਥੇ ਅਸੀਂ ਆਪਣੇ ਦਾ ਰਸਤੇ 'ਤੇ ਵੀ ਆਪਣੀ ਕੁਛ ਜ਼ਮੀਨ 'ਚ ਅਸੀਂ ਪਾਪੂਲਰ ਵੀ ਲਾਇਆ ਹੈ ਜੀ। ਇੱਕ ਬੱਝਵੀਂ ਜਿਹੀ ਇਨਕਮ 4 ਜਾਂ 5 ਸਾਲ ਬਾਅਦ ਸਾਨੂੰ ਚੰਗੀ ਮਿਲ ਜਾਂਦੀ ਹੈ ਜੀ।
ਮੱਕੀ ਤੋਂ ਬਾਅਦ ਅਸੀਂ ਇਹ ਝੋਨਾ ਬੀਜਦੇ ਹਾਂ ਅਤੇ ਝੋਨਾ ਸਾਡੇ ਕਾਫੀ ਚੰਗਾ ਨਿਕਲਦਾ ਆ, ਠੀਕ ਆ। ਜਿਹੜੀਆਂ ਨਵੀਆਂ ਵਰਾਇਟੀਆਂ ਆਈਆਂ ਉਹ ਬੀਜਦੇ ਆ, ਲੇਕਿਨ ਇਹ ਆ ਵੀ ਜਿਹੜੀ ਪਰਾਲੀ ਜਿਹੜੀ ਆ, ਪਰਾਲੀ ਅਸੀਂ ਇਹਦੀ ਕਦੇ ਵੀ, ਯਾਨੀ ਹੁਣ ਤਾਂ ਗੌਰਮੈਂਟ ਨੇ ਕਿਹਾ ਵੀ ਪਰਾਲੀ ਨੂੰ ਅੱਗ ਨਾ ਲਾਓ, ਲੇਕਿਨ ਅਸੀਂ ਤਾਂ ਪਹਿਲਾਂ ਤੋਂ ਵੀ ਪਰਾਲੀ ਨੂੰ ਕਦੇ ਵੀ ਅੱਗ ਨਹੀਂ ਲਾਈ। ਉਹਨੂੰ ਪਲਾਓ ਕਰ ਦਿੰਦੇ ਹਾਂ ਜਾਂ ਉਹਨੂੰ ਰੋਟਾਵੇਟਰ ਦੇ ਨਾਲ ਨਾਲ ਮੈਂ ਉਹਨੂੰ ਮਲਚ ਕਰ ਦਿੰਦੇ ਹਾਂ ਅਤੇ ਉਹਦਾ ਨਾਲ ਇਹ ਸਾਨੂੰ ਡਬਲ ਫਾਇਦਾ ਮਿਲਦਾ ਅਤੇ ਜ਼ਮੀਨ ਜਿਹੜੀ ਆ ਇਹਦੀ ਕਾਫੀ ਨੂੰ ਇਹਦੇ ਨਾਲ ਖਾਦ ਮਿਲ ਜਾਂਦੀ ਆ, ਕੀੜੇ ਮਕੌੜੇ ਸਾਡੇ ਨਹੀਂ ਮਰਦੇ ਅਤੇ ਇਹਦੇ 'ਚ ਫਾਇਦਾ ਆ। ਜਾਂ ਅਸੀਂ ਜਿਹੜੀ ਨਵੀਂ ਹੁਣ ਤਕਨੀਕ ਆਈ ਆ, ਜਿਹੜੀ ਆ ਉਹ ਸੀਡ ਡਰਿੱਲ ਜਿਹੜੀ ਆਈ ਆ, ਉਹ ਖੜ੍ਹੇ ਝੋਨੇ 'ਚ ਅਸੀਂ ਬੀਜ ਦਿੰਦੇ ਹਾਂ।
ਉਹ ਬੀਜਣ ਜਦੋਂ ਬੀਜਦੇ ਆ ਤਾਂ ਉਹ ਜਰਮੀਨੇਸ਼ਨ ਕਰਕੇ ਉਹਦੇ ਵਿੱਚ ਪਰਾਲੀ ਦੇ ਚ ਰਹਿੰਦਾ, ਲੇਕਿਨ ਉਸ ਵੇਲੇ ਲੋਕੀ ਦੇਖ ਦੇਖ ਕੇ ਕਹਿੰਦੇ ਆ ਵੀ ਇਹਨੇ ਕੀ ਬੀਜਿਆ, ਉਹ ਸੋਹਣੀ ਨਹੀਂ ਲੱਗਦੀ। ਲੇਕਿਨ ਜਦੋਂ ਲੋਹੜੀ ਦਾ ਟਾਈਮ ਆਉਂਦਾ ਆ, ਉਹਨੂੰ ਉਹ ਜਿਹੜੀ ਆ ਪਰਾਲੀ ਗਲ ਜਾਂਦੀ ਆ। ਪਰਾਲੀ ਗਲਣ ਦੇਣ ਤੋਂ ਬਾਅਦ ਉਹਨੂੰ ਇੱਕਦਮ ਉਹਨੂੰ ਰੰਗ ਉਹਦਾ ਕਾਲਾ ਹੋ ਜਾਂਦਾ ਅਤੇ ਜਿਹੜੀ ਟਿਲਰਿੰਗ ਬਹੁਤ ਜ਼ਿਆਦਾ ਕਰਦੀ ਆ ਅਤੇ ਉਹ ਦੂਜੀ ਨਾਲੋਂ ਬੈਟਰ ਨਿਕਲਦੀ ਆ। ਇਸ ਕਰਕੇ ਮੇਰੀ ਬੇਨਤੀ ਇਹ ਆ ਵੀ ਸਾਨੂੰ ਜਿਹੜੀ ਆ ਪਰਾਲੀ ਜਿਹੜੀ ਆ ਬਿਲਕੁਲ ਅੱਗ ਨਹੀਂ ਲਾਉਣੀ ਚਾਹੀਦੀ। ਉਹਨੂੰ ਜ਼ੀਰੋ ਸੀਡ ਡਰਿਲ ਦੇ ਨਾਲ ਅਸੀਂ ਬੀਜ ਲਈਏ ਅਤੇ ਪਹਿਲਾਂ ਪਹਿਲਾਂ ਤਾਂ ਮਹਿਸੂਸ ਹੋਊਗਾ, ਲੇਕਿਨ ਬਾਅਦ ਦੇ ਵਿੱਚ ਉਹਦਾ ਰਿਜ਼ਲਟ ਬਹੁਤ ਚੰਗੇ ਨਿਕਲਦੇ ਆ। ਜਿਹੜੀਆਂ ਝੋਨਾ ਲਾਉਂਦੇ ਆ ਦੁਆਬੇ ਦੇ ਵਿੱਚ, ਬਾਕੀ ਮੈਂ ਬਾਕੀ ਦਾ ਵੀ ਕਹੂੰਗਾ, ਲੇਕਿਨ ਦੁਆਬੇ ਦੇ ਵਿੱਚ ਝੋਨਾ ਦੀ ਫਸਲ ਨਹੀਂ ਗੀ। ਝੋਨਾ ਲਾਉਣ ਦੇ ਨਾਲ ਜਿਹੜਾ ਗਿਆ ਸਾਡਾ ਵਾਟਰ ਲੈਵਲ ਜਿਹੜਾ ਹੈਗਾ ਬਹੁਤ ਥੱਲੇ ਜਾਣ ਡਿਆ। ਉਹਦੇ ਵਾਸਤੇ ਜੇਕਰ ਸਾਨੂੰ ਯੂਨੀਵਰਸਿਟੀ ਵਾਲੇ ਕੋਈ ਹੋਰ ਇਹਦੀ ਫਸਲਾਂ ਕੋਲ ਸਾਨੂੰ ਦੇਣ, ਜਿਹੜੀਆਂ ਝੋਨੇ 'ਚ ਨਾ ਝੋਨਾ ਨਾ ਬੀਜੀਏ ਤਾਂ ਅਸੀਂ ਹੋਰ ਫਸਲ ਬੀਜ ਲਈਏ ਅਤੇ ਸਾਡਾ ਵਾਟਰ ਲੈਵਲ ਜਿਹੜਾ ਹੈਗਾ ਅਗਾਂਹ ਠੀਕ ਰਹੇ। ਹਰ ਸਾਲ ਦੇ ਸਾਲ ਸਾਨੂੰ ਤਕਰੀਬਨ 10 ਫੁੱਟ ਦਾ ਨਵਾਂ ਟੋਟਾ 10 ਫੁੱਟ ਮੋਟਰ ਥੱਲੇ ਕਰਨੀ ਪੈਂਦੀ ਆ। ਇਸ ਕਰਕੇ ਸਾਡੀ ਬੇਨਤੀ ਇਹ ਹੈ ਵੀ ਜਿਹੜਾ ਹੈਗਾ ਵਾਟਰ ਲੈਵਲ ਸਾਡਾ ਥੱਲੇ ਨਾ ਜਾਵੇ। ਮੈਂ ਆਪਣੇ ਭਰਾਵਾਂ ਨੂੰ, ਆਪਣੇ ਬੱਚਿਆਂ ਨੂੰ ਬੇਨਤੀ ਇਹੀ ਕਰੂੰਗਾ ਬਈ ਜਿਹੜੇ ਹੱਥੀਂ ਆਪਾਂ ਨੂੰ ਵੱਧ ਤੋਂ ਵੱਧ ਹੱਥੀਂ ਕੰਮ ਕਰਨਾ ਚਾਹੀਦਾ ਅਤੇ ਜਿਹੜੀਆਂ ਦਵਾਈਆਂ ਅਸੀਂ ਪਾਉਂਦੇ ਹਾਂ, ਆਹ ਕੱਖ ਮਾਰਨ ਵਾਲੀਆਂ ਜਾਂ ਹੋਰ ਜ਼ਹਿਰਾਂ ਜਾਂ ਸਬਜ਼ੀਆਂ ਜਿਹੜੀਆਂ ਬੀਜਦੇ ਹਾਂ, ਉਹਨਾਂ ਦੇ 'ਚ ਅਸੀਂ ਆਪਣੇ ਵੀ ਨੁਕਸਾਨ ਕਰਦੇ ਹਾਂ, ਲੇਕਿਨ ਆਹ ਜਿਹੜੇ ਜਿੱਥੇ ਮੰਡੀ ਵੇਚਦੇ ਆ ਉਹਨਾਂ ਦਾ ਬਹੁਤ ਨੁਕਸਾਨ ਕਰਦੇ ਆ। ਸਾਨੂੰ ਘੱਟ ਤੋਂ ਘੱਟ ਜ਼ਹਿਰਾਂ ਜਿਹੜੀਆਂ ਵਰਤਣੀਆਂ ਚਾਹੀਦੀਆਂ ਤਾਂ ਕਿ ਜਿਹੜੀਆਂ ਅਗਾਂਹ ਬਿਮਾਰੀਆਂ ਘੱਟ ਤੋਂ ਘੱਟ ਫੈਲਣ, ਕਿਉਂਕਿ ਅਸੀਂ ਸਬਜ਼ੀਆਂ ਨੂੰ ਜ਼ਹਿਰਾਂ ਉਹ ਪਾਉਂਦੇ ਹਾਂ ਜਿਹੜੀਆਂ ਬੰਦੇ ਦੇ ਲਈ, ਸਰੀਰ ਲਈ ਬਹੁਤ ਨੁਕਸਾਨਦੇਹ ਆ। ਜੇ ਉਹਨਾਂ ਨੂੰ ਅਸੀਂ ਘੱਟ ਤੋਂ ਘੱਟ ਜਾਂ ਯੂਨੀਵਰਸਿਟੀ ਵਾਲੇ ਦੇ ਕਹਿਣ ਦੇ ਮੁਤਾਬਕ ਵਰਤੀਏ ਤਾਂ ਉਹਦਾ ਕਾਫੀ ਫਾਇਦਾ ਪਹੁੰਚੇ ਅਤੇ ਝਾੜ ਦੇ 'ਚ ਬਾਹਲਾ ਫਰਕ ਨਹੀਂ ਪੈਂਦਾ। ਲੇਕਿਨ ਜਿਹੜੇ ਅਸੀਂ ਦਵਾਈਆਂ ਬੇਲੋੜੀਆਂ ਬੇ ਟਾਈਮ ਪਾਉਂਦੇ ਹਾਂ, ਉਹਦਾ ਬਹੁਤ ਨੁਕਸਾਨ ਆ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਇਹ ਕਰੂੰਗਾ ਵੀ ਸਾਨੂੰ ਜ਼ਹਿਰ ਵਾਲੀਆਂ ਦਵਾਈਆਂ ਘੱਟ ਤੋਂ ਘੱਟ ਵਰਤਣੀ ਚਾਹੀਦੀਆਂ ਤਾਂ ਕਿ ਲੋਕਾਂ ਦੇ 'ਚ ਬਿਮਾਰੀ ਘੱਟ ਤੋਂ ਘੱਟ ਫੈਲੇ।
ਅੱਜ ਕੱਲ੍ਹ ਜਿਹੜੇ ਨੌਜਵਾਨ ਜਿਹੜੇ ਬੱਚੇ ਆ, ਉਹ ਬਾਹਰ ਜਾਣ ਦੀ ਇੱਕ ਹੋੜ ਜਿਹੀ ਲੱਗੀ ਆ। ਇੱਥੋਂ ਜ਼ਮੀਨਾਂ ਵੇਚ ਕੇ ਅਸੀਂ ਬਸ ਕਿਸੇ ਤਰ੍ਹਾਂ ਬਾਹਰ ਚਲੇ ਜਾਈਏ। ਇੱਥੇ ਜੇ ਤੁਸੀਂ ਜਿੱਦਾਂ ਆਪਣੇ ਨੌਜਵਾਨ ਬਾਹਰ ਜਾ ਕੇ ਕੰਮ ਕਰਦੇ ਆ, ਕੋਈ ਟਰੱਕ ਚਲਾ ਰਿਹਾ ਆ, ਕੋਈ ਘਰਾਂ ਦਾ ਕੰਮ ਕਰ ਰਿਹਾ, ਕੋਈ ਕੁਛ ਕਰ ਰਿਹਾ। ਉਹ ਜੇ ਇੰਨੀ ਲਗਨ ਨਾਲ ਇੱਥੇ ਖੇਤੀ ਕਰਨ ਤੇ ਖੇਤੀ ਦੇ ਵਿੱਚ ਬਹੁਤ ਕੁਛ ਆ। ਜੇ ਉਹੀ ਜਿਹੜੀ ਮਿਹਨਤ ਆਪਾਂ ਬਾਹਰ ਜਾ ਕੇ ਕਰਦੇ ਹਾਂ, ਜੇ ਆਪਾਂ ਉਨੀ ਮਿਹਨਤ ਇੱਥੇ ਆਪਣੀ ਜ਼ਮੀਨਾਂ ਦੇ ਵਿੱਚ ਕਰੀਏ, ਹੈ ਨਾ ਜੀ, ਹੱਥੀਂ ਕੰਮ ਕਰੀਏ, ਆਪਾਂ ਨੂੰ ਹੱਥੀਂ ਕੰਮ ਕਰਨ ਦੀ ਆਦਤ ਜਿਹੜੀ ਹੁਣ ਮੈਂ ਦੇਖ ਰਿਹਾ ਕਿ ਹੈ ਨਹੀਂ ਬੱਚਿਆਂ ਦੇ ਵਿੱਚ। ਉਹ ਇਹਨੂੰ ਜਦੋਂ ਕਹੀ ਲੈ ਕੇ ਤੇ ਨੱਕਾ ਮੋੜਨ ਨੂੰ ਇੱਕ ਉਹ ਕਹਿੰਦੇ ਆ ਕਿ ਕੋਈ ਦੇਖ ਲੂਗਾ ਤਾਂ ਕੀ ਹੋਊਗਾ। ਉਹ ਜਦੋਂ ਉਹੀ ਬੱਚੇ ਬਾਹਰ ਜਾ ਕੇ ਲੋਕਾਂ ਦੇ ਘਰਾਂ 'ਚ ਕੰਮ ਕਰਦੇ ਆ, ਤੇ ਉਹ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਸਮਝਣਾ ਚਾਹੀਦਾ ਹੈ ਕਿ ਜਿੰਨੀ ਜੇ ਆਪਾਂ ਆਪ ਹੱਥੀਂ ਉਹਨੂੰ ਬਿਜਾਈ ਕੀਤੀ ਆ, ਫਸਲ ਮਿਹਨਤ ਨਾਲ ਬੀਜੀ ਆ, ਤੇ ਜੇ ਉਹਨੂੰ ਵੇਚਣ ਲੱਗੇ ਆਪਾਂ ਉਹਨੂੰ ਮੰਡੀ ਜਾਵਾਂਗੇ ਤਾਂ ਆਪਾਂ ਕਹਿ ਦਿੰਦੇ ਆ ਮੈਂ ਫਸਲ ਸਿੱਟਣ ਚੱਲਾਂ। ਜੇ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਜ਼ੋਰ ਮੰਡੀਕਰਨ ਵੱਲ ਲਈ ਲਾਈਏ ਤਾਂ ਆਪਾਂ ਨੂੰ ਇਹ ਉਪਰਾਲੇ ਤਾਂ ਆਪਾਂ ਨੂੰ ਕਰਨੇ ਹੀ ਪੈਣੇ ਆ ਜੀ।
ਖੇਤੀ ਹੁਣ ਬਹੁਤ ਤਕਨੀਕੀ ਹੋ ਚੁੱਕੀ ਏ ਅਤੇ ਇਸ ਵਿੱਚੋਂ ਮੁਨਾਫਾ ਲੈਣਾ ਪੰਜਾਬ ਦੇ ਕਿਸਾਨਾਂ ਲਈ ਇੱਕ ਚੁਣੌਤੀ ਬਣਦੀ ਜਾ ਰਹੀ ਏ। ਇਸ ਲਈ ਸਮੇਂ ਦੇ ਮੁਤਾਬਿਕ ਕਿਸਾਨਾਂ ਨੂੰ ਖੇਤੀ ਵਿੱਚ ਕੁਝ ਨਵੇਂ ਅਤੇ ਆਧੁਨਿਕ ਢੰਗ ਤਰੀਕੇ ਅਪਣਾ ਕੇ ਇਸ ਨੂੰ ਲਾਹੇਵੰਦ ਬਣਾਉਣ ਦੀ ਲੋੜ ਏ। ਖੇਤੀਬਾੜੀ ਵਿੱਚ ਫਸਲ ਵਿਭਿੰਨਤਾ ਕਰਕੇ ਖੇਤੀ ਨੂੰ ਲਾਭਦਾਇਕ ਬਣਾਇਆ ਜਾ ਸਕਦਾ ਹੈ।
हमारे यशस्वी प्रधानमंत्री श्री नरेंद्र मोदी जी के दूरदर्शी नेतृत्व में प्राकृतिक खेती को जन आंदोलन बनाना है। मिट्टी की उर्वरक शक्ति और फसल उत्पादन बढ़ाने, शुद्ध खान पान एवं किसानों की आय बढ़ाने के लिए प्रधानमंत्री श्री नरेंद्र मोदी जी ने प्राकृतिक खेती करने का आह्वान किया है। मातृभूमि पुत्रोहम पृथ्व्या, अर्थात धरती हमारी माता है और हम उसके पुत्र। माता और पुत्र के इस रिश्ते को सदियों से सींचती आई है हमारी प्राकृतिक कृषि या देसी गौ आधारित कृषि। प्राकृतिक कृषि का अर्थ है बिना रसायन और बाहरी आदानों के प्राकृतिक संसाधनों का खेती के साथ समन्वय। प्रयोगों से पता चला है कि 10 किलोग्राम गोबर के साथ गौमूत्र, गुड़ एवं 2 दाले का आटा या बेसन आदि मिलाकर उसका प्रयोग किया जाए तो चमत्कारिक परिणाम मिलता है, जिसका नाम रखा गया है जीवामृत।
प्राकृतिक कृषि प्रक्रिया में धरती का अमृत जीवामृत। आइए हम जानते हैं कि जीवामृत का निर्माण कैसे होता है। जीवामृत निर्माण के लिए जरूरी सामग्री: 10 किलोग्राम देसी गाय का गोबर, 8 से 10 लीटर देसी गाय का मूत्र, 1.5 से 2 किलोग्राम गुड़, 1.5 से 2 किलोग्राम बेसन, 180 लीटर पानी और मुट्ठी भर पेड़ के नीचे की मिट्टी। आसानी से उपलब्ध इन सामग्रियों से जीवामृत बनाने की विधि भी इतनी सरल है कि कोई भी किसान इसे अपने आप बना सकता है। इन सामग्रियों में से गुड़, बेसन एवं गोबर को पानी या तो गौमूत्र का उपयोग करके लिक्विड जैसा बना सकते हैं। अब इन सामग्रियों को एक ड्रम में डालकर उसे लकड़ी के एक डंडे से घोलना है। ठीक से घोलने के बाद जीवामृत बनने के लिए 2 से 3 दिन तक छाया में रख देना है। प्रतिदिन सुबह और शाम घड़ी की सुई की दिशा में लकड़ी के डंडे से 2 मिनट तक इसे घोलना है और जीवामृत को बोरे से ढक देना है। ये जीवामृत जब सिंचाई के साथ खेत में डाला जाता है तो भूमि में जीवाणुओं की संख्या अविश्वसनीय रूप से बढ़ जाती है और भूमि के रासायनिक व जैविक गुणों में वृद्धि होती है। जीवामृत को महीने में 2 बार या एक बार उपलब्धता के अनुसार 200 लीटर प्रति एकड़ के हिसाब से सिंचाई के पानी के साथ देना चाहिए। फलों के पेड़ों के पास दोपहर 12 बजे जो छाया पड़ती है, उस छाया के पास प्रति पेड़ 2 से 5 लीटर जीवामृत भूमि में महीने में एक बार या 2 बार गोलाकार में डालना चाहिए। इससे मिट्टी स्वस्थ बनती है और फसल भी उतनी ही बेहतर मिलती है। इससे किसान के मित्र माने जाने वाले केंचुओं की संख्या बढ़ती है। प्राकृतिक कृषि में गहरी जुताई की भी जरूरत नहीं होती है। इतना ही नहीं, प्राकृतिक कृषि भूमिगत जल को भी बढ़ाती है। इस प्रक्रिया से मुख्य फसलों के साथ सहयोगी फसलों को भी बोया जा सकता है। घन जीवामृत जीवामृत का ही सूखा हुआ स्वरूप है, जिसे फसल बोने से पहले जमीन में मिलाया जाता है। धूप में सुखाए गए 200 किलोग्राम गोबर में ताजा बना 20 लीटर जीवामृत मिलाकर 2 दिन छाया में रखते हैं। इसे एक बार फिर से धूप में सुखाकर तथा डंडे से पीसकर महीन बना दिया जाता है। यही घन जीवामृत है जिसे 1 एकड़ के लिए प्रयोग कर सकते हैं। बीजामृत। प्राकृतिक खेती का एक आवश्यक आदान बीजामृत है।
बीजामृत जहां बीज को बीज जनित रोगों से बचाता है, तो वहीं इसकी अंकुरण क्षमता को अद्भुत रूप से बढ़ाता है। देसी गाय के 5 किलोग्राम गोबर, 5 लीटर गौमूत्र, 50 ग्राम बुझा हुआ चूना और थोड़ी सी मिट्टी को 20 लीटर पानी में मिलाकर बीजामृत बनाया जाता है। एक रात रखने के बाद इसमें 100 किलोग्राम बीज का संस्कार किया जाता है। इससे एक दिन बाद संस्कारित बीज बुआई के लिए तैयार हो जाता है। आच्छादन। आच्छादन प्राकृतिक खेती का एक महत्वपूर्ण नियम है। खेती वाली सारी भूमि को फसल अवशेष से या छोटी अवधि की अंतर फसलों से पूरा ढक दिया जाता है। आच्छादन भूमि में नमी बनाए रखता है तथा वातावरण से नमी को खींचकर खेती हेतु पानी की खपत को भी अद्भुत रूप से घटाता है। जीवाणुओं एवं केंचुओं की गतिविधियों को बढ़ाता है, खरपतवार को नियंत्रित करता है तथा अंत में विघटित होकर जमीन से कार्बन उत्सर्जन को रोककर भूमि की जैविक कार्बन क्षमता को बढ़ाता है। वापसा। इस कृषि विधि में वापसा निर्माण भी एक महत्वपूर्ण प्रक्रिया है, जिससे भूमि में हवा एवं नमी का बराबर संतुलन बनाए रखा जा सकता है। अग्निअस्त्र। प्राकृतिक कृषि विधि केवल भूमि की उत्पादन क्षमता को ही नहीं बढ़ाती है, बल्कि कीट एवं बीमारियों की रोकथाम के लिए भी एक प्रभावी विकल्प प्रदान करती है। फसलों पर कीट पतंगों की रोकथाम के लिए स्थानीय वनस्पति पर आधारित सस्ता तथा किसान के खेत में बनने वाला ही आदान है अग्निअस्त्र। 5 किलोग्राम नीम या अन्य स्थानीय पौधा जिसे गाय नहीं खाती, उसके पत्ते, 20 लीटर देसी गाय का मूत्र, 500 ग्राम तंबाकू पाउडर, 500 ग्राम हरी मिर्च तथा 50 ग्राम लहसुन के पेस्ट को मिलाकर धीमी आंच में उबालकर 48 घंटे के लिए रखा जाता है। सुबह शाम 2-2 मिनट के लिए घोलें। इस घोल का 6 लीटर प्रति 200 लीटर पानी में मिलाकर 1 एकड़ में छिड़काव करें। नीमास्त्र, ब्रह्मास्त्र, दशपर्णी अर्क इत्यादि भी कीट पतंगों की रोकथाम के लिए उपयोग में लाए जाते हैं। इस तरह खट्टी लस्सी, कंटित, सौठास्त्र इत्यादि प्रभावी रूप से विभिन्न बीमारियों के निवारण के लिए प्रयोग में लाए जाते हैं। तो देखा आपने कितना आसान है प्राकृतिक खेती करना हम किसानों के लिए। इससे न केवल हमारे स्वास्थ्य बल्कि हमारी भूमि के साथ साथ आसपास के वातावरण को भी लाभ मिलता है।
एक एक किसान आत्मनिर्भर बने, और ऐसा तभी हो सकता है जब अप्राकृतिक खाद और दवाइयों के बदले हम मां भारती की मिट्टी का संवर्धन, गोबरधन से करें, प्राकृतिक तत्वों से करें। हर देशवासी हर चीज के हित में, हर जीव के हित में प्राकृतिक खेती को हम जन आंदोलन बनाएंगे।
मेरा नाम सत्या है। मैं मेरे 150 पौधा है जिसमें मैं प्राकृतिक खेती की अब स्प्रे कर रही हूँ। अगर जहरीली स्प्रे हम दुकानों से ख़रीद के करते थे तो उससे हमारे खर्चा ज़्यादा आता था, पैसा भी ज़्यादा लगता था और इसमें हमारे को खर्चा भी कम है और फल भी अच्छा बन रहा है, जिसके लिए हमें यूरिया डालने की कोई ज़रूरत नहीं है अब इसमें। पहले सर अगर 5000 का खर्चा हमारा आता था स्प्रे का, तो अभी हमारा 500 का भी शायद खर्चा नहीं आया है। इसलिए मैंने अपने बगीचे से शुरू करा है, पर इस साल मैं सबको बता रही हूँ कि आगे के लिए आप ही जो मैंने किया है अपने बगीचे में, आप ये स्प्रे करके देखो। दिल खुश हो जाता है सर, जब अपनी फसल इस तरह से अच्छे से आए तो दिल भी खुश हो जाता है सर।
और ये मेरी लोकल वैरायटी हाइब्रिड और ये एक ही दिन लगाया था। अब हाइब्रिड में अभी तो कुछ भी नहीं, इसके सिम्टम है बालियों को। ये जो मेरा लोकल है इसको देखो कितनी अच्छी ढंग से बालियाँ, ये बिल्कुल भरपूर इसमें ये छींटा इसका पड़ा हुआ है। इस फसल में मैंने स्प्रे जब भी इसमें बीज लगाया था तो बीजामृत से मैंने ट्रीट किया था बीज को। उसके बाद जीवामृत जो हमारे गाय, देसी गाय का गोबर गोमूत्र से हम तैयार करते हैं, उसी की स्प्रे इसमें करता हूँ। 21 दिन के बाद पहली स्प्रे, 35 दिन के बाद दूसरी स्प्रे और 2 महीने के बाद तीसरी स्प्रे। बाकी स्प्रे करने की कोई ज़रूरत नहीं है।
तो किसान भाइयों और बहनों, आप भी इन किसानों की तरह प्राकृतिक खेती अपनाइए और अपने जीवन में लाभ, खुशी और समृद्धि पाइए। प्राकृतिक कृषि, आत्मनिर्भर भारत के आत्मनिर्भर किसान की खुशी।